ਪੀਰਾਂ ਦੀ ਇਬਾਦਤ ਚੈਨਲ ਦੇਖ ਰਹੀਆਂ ਸਭ ਸੰਗਤਾਂ ਨੂੰ ਜੈ ਪੀਰਾਂ ਦੀ। ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਬਹੁਤ ਹੀ ਦਿਲਚਸਪ ਵਿਸ਼ਾ ਹੈ। ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਕਿ ਪੀਰਾਂ ਦੇ ਭਗਤਾਂ ਨੂੰ ਸੁਪਨਿਆਂ ਵਿੱਚ ਸੱਪ ਨਜ਼ਰ ਆਉਣ ਦੇ ਕੀ ਸੰਕੇਤ ਹੁੰਦੇ ਹਨ, ਸੱਪ ਦਾ ਬੰਦਗੀ ਕਰਨ ਵਾਲਿਆਂ ਦੀ ਜ਼ਿੰਦਗੀ ਵਿੱਚ ਕੀ ਸਥਾਨ ਹੈ, ਕਿਉਂ ਪੀਰ ਫਕੀਰ ਜਾਂ ਇੱਛਾਧਾਰੀ ਨਾਗ ਆਪਣੇ ਭਗਤਾਂ ਨੂੰ ਨਾਗ ਦੇ ਰੂਪ ਵਿੱਚ ਹੀ ਦਰਸ਼ਨ ਦਿੰਦੇ ਹਨ। ਅਸੀਂ ਬਹੁਤ ਸਾਰੇ ਗੁਰੂਆਂ ਪੀਰਾਂ ਦੀਆਂ ਤਸਵੀਰਾਂ ਵੇਖੀਆਂ ਹਨ ਜਿਨ੍ਹਾਂ ਵਿੱਚ ਸੱਪ ਨੇ ਉਹਨਾਂ ਨੂੰ ਛਾਂ ਕੀਤੀ ਹੈ ਜਾਂ ਸ਼ਿਵਜੀ ਮਹਾਰਾਜ ਨੇ ਸੱਪਾਂ ਨੂੰ ਗਲ ਵਿੱਚ ਮਾਲਾ ਬਣਾ ਕੇ ਪਾਇਆ ਹੋਇਆ ਵੀ ਅਸੀਂ ਦੇਖਦੇ ਹਾਂ। ਆਖਰ ਸੱਪ ਵਿੱਚ ਐਸੀ ਕੀ ਖਾਸੀਅਤ ਹੈ ਜੋ ਇਸ ਦਾ ਸੰਬੰਧ ਦੇਵੀ ਦੇਵਤਿਆਂ ਅਤੇ ਗੁਰੂਆਂ ਪੀਰਾਂ ਨਾਲ ਹੈ? ਅੱਜ ਦੀ ਵੀਡੀਓ ਵਿੱਚ ਅਸੀਂ ਇਹਨਾਂ ਸਾਰੇ ਸਵਾਲਾਂ ਦੇ ਜਵਾਬ ਦੇਵਾਂਗੇ। ਸੰਗਤ ਜੀ, ਹਮੇਸ਼ਾ ਦੀ ਤਰ੍ਹਾਂ ਇੱਕ ਬੇਨਤੀ ਹੈ ਕਿ ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡੇ ਪਰਿਵਾਰ ਦਾ ਹਿੱਸਾ ਜ਼ਰੂਰ ਬਣੋ। ਆਓ ਸੰਗਤ ਜੀ, ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਸਾਨੂੰ ਅਕਸਰ ਭਗਤੀ ਕਰਨ ਵਾਲਿਆਂ ਨੂੰ ਸੁਪਨੇ ਵਿੱਚ ਸੱਪ ਦਿਖਾਈ ਦਿੰਦੇ ਹਨ। ਸੰਗਤ ਜੀ, ਸੱਪ ਇੱਕ ਸ਼ਕਤੀ ਦਾ ਪ੍ਰਤੀਕ ਹੁੰਦਾ ਹੈ। ਬਹੁਤ ਸਾਰੇ ਪਿੱਤਰ ਅਤੇ ਦੇਵੀ ਦੇਵਤਾ ਸੱਪ ਦੇ ਰੂਪ ਵਿੱਚ ਸਾਨੂੰ ਸੁਪਨਿਆਂ ਰਾਹੀਂ ਸੰਕੇਤ ਦਿੰਦੇ ਹਨ। ਇਹ ਸੰਕੇਤ ਹੋਣ ਵਾਲੀਆਂ ਚੰਗੀਆਂ ਮਾੜੀਆਂ ਘਟਨਾਵਾਂ ਨਾਲ ਸੰਬੰਧਿਤ ਹੁੰਦੇ ਹਨ। ਫਨ ਫੈਲਾਇਆ ਹੋਇਆ ਸੱਪ ਦਿਖਣਾ ਚੰਗੀ ਨਿਸ਼ਾਨੀ ਹੁੰਦੀ ਹੈ ਅਤੇ ਡੰਗ ਮਾਰਦੇ ਸੱਪ ਦਾ ਦਿਸਣਾ ਕਿਸੇ ਨੁਕਸਾਨ ਜਾਂ ਬਿਪਤਾ ਦੇ ਆਉਣ ਦਾ ਸੰਕੇਤ ਮੰਨਿਆ ਜਾਂਦਾ ਹੈ। ਸੰਗਤ ਜੀ, ਰੂਹਾਨੀਅਤ ਅੰਦਰ ਦੇਖੀਏ ਤਾਂ ਸਾਡੀ ਕੁੰਡਲਿਨੀ ਸ਼ਕਤੀ ਵੀ ਸੱਪ ਦੀ ਤਰ੍ਹਾਂ ਹੀ ਹੁੰਦੀ ਹੈ, ਜੋ ਸਾਡੀ ਧੁੰਨੀ ਦੇ ਹੇਠਾਂ ਕੁੰਡਲੀ ਮਾਰ ਕੇ ਸੁੱਤੀ ਪਈ ਹੁੰਦੀ ਹੈ। ਜਦ ਅਸੀਂ ਸਾਧਨਾ ਵਿੱਚ ਅੱਗੇ ਵਧਦੇ ਹਾਂ ਤਾਂ ਇਹ ਸ਼ਕਤੀ ਜਾਗਰਤ ਹੁੰਦੀ ਹੈ ਅਤੇ ਉੱਪਰ ਵੱਲ ਨੂੰ ਸੱਪ ਦੇ ਮੇਲਣ ਵਾਂਗ ਘੁੰਮਦੀ ਹੋਈ ਉੱਪਰ ਵੱਲ ਨੂੰ ਸਾਡੇ ਚੱਕਰਾਂ ਵਿੱਚ ਦੀ ਹੁੰਦੀ ਹੋਈ ਵੱਧਦੀ ਹੈ। ਇਸ ਸ਼ਕਤੀ ਦੇ ਜਾਗਣ ਨਾਲ ਇਸ ਤਰ੍ਹਾਂ ਮਹਿਸੂਸ ਹੁੰਦਾ ਹੈ ਜਿਵੇਂ ਸਰੀਰ ਦੇ ਆਲੇ ਦੁਆਲੇ ਸੱਪ ਘੁੰਮ ਰਿਹਾ ਹੋਵੇ। ਸੁਪਨੇ ਵਿੱਚ ਵੀ ਰੰਗ ਬਰੰਗੇ ਸੱਪ ਦਿਖਦੇ ਹਨ। ਅਸੀਂ ਗੁਰੂ ਨਾਨਕ ਦੇਵ ਜੀ, ਸ਼ਿਵ ਜੀ ਮਹਾਰਾਜ, ਭਗਵਾਨ ਵਿਸ਼ਨੂੰ, ਮਹਾਤਮਾ ਬੁੱਧ, ਜ਼ਾਹਰ ਪੀਰ ਗੋਗਾ ਜੀ ਅਤੇ ਹੋਰ ਵੀ ਬਹੁਤ ਸਾਰੇ ਪੀਰਾਂ ਫਕੀਰਾਂ ਦੇ ਨਾਲ ਅਕਸਰ ਤਸਵੀਰਾਂ ਵਿੱਚ ਸੱਪ ਨੂੰ ਜ਼ਰੂਰ ਦੇਖਿਆ ਹੈ। ਸੰਗਤ ਜੀ, ਸੱਪ ਇੱਕ ਬਹੁਤ ਹੀ ਤਾਕਤਵਰ ਸ਼ਕਤੀ ਦਾ ਪ੍ਰਤੀਕ ਹੈ। ਇੱਛਾਧਾਰੀ ਨਾਗ ਵੀ ਇੱਕ ਬਹੁਤ ਭਾਰੀ ਸ਼ਕਤੀ ਹੈ। ਜਿੱਥੇ ਇਹਨਾਂ ਦੀ ਜਗ੍ਹਾ ਹੁੰਦੀ ਹੈ, ਉੱਥੇ ਜੇਕਰ ਕੋਈ ਮਨੁੱਖ ਗਲਤੀ ਕਰਦਾ ਹੈ ਤਾਂ ਇਹ ਉਸ ਨੂੰ ਆਪਣੇ ਸੱਪ ਦੇ ਰੂਪ ਵਿੱਚ ਦਰਸ਼ਨ ਦੇ ਕੇ ਡਰਾ ਦਿੰਦੇ ਹਨ। ਅਜਿਹੀਆਂ ਬਹੁਤ ਸਾਰੀਆਂ ਥਾਵਾਂ ਪੰਜਾਬ ਵਿੱਚ ਹਨ ਜਿੱਥੇ ਇਸ ਸ਼ਕਤੀ ਦਾ ਟਾਕਰਾ ਇਨਸਾਨਾਂ ਨਾਲ ਹੋਇਆ ਅਤੇ ਫਿਰ ਇੱਛਾਧਾਰੀ ਨਾਗ ਬਹੁਤ ਵੱਡੇ ਰੂਪ ਵਿੱਚ ਆ ਕੇ ਉਹਨਾਂ ਦੇ ਸਾਹਮਣੇ ਖੜ੍ਹ ਗਿਆ। ਇਸੇ ਤਰ੍ਹਾਂ ਹੋਰ ਵੀ ਪੀਰ ਫਕੀਰ ਜੋ ਇਬਾਦਤ ਕਰਦੇ ਕਰਦੇ ਧਰਤੀ ਵਿੱਚ ਹੀ ਸਮਾ ਗਏ ਤਾਂ ਉਹਨਾਂ ਨੇ ਆਪਣੇ ਅੰਦਰ ਧਰਤੀ ਤੱਤ ਨੂੰ ਇੰਨਾ ਸ਼ਕਤੀਸ਼ਾਲੀ ਕਰ ਲਿਆ ਕਿ ਉਹ ਅਕਸਰ ਸੱਪ ਜਾਂ ਨਾਗ ਦੇ ਰੂਪ ਵਿੱਚ ਹੀ ਵਿਚਰਦੇ ਹਨ।
ਅਤੇ ਭਗਤਾਂ ਨੂੰ ਦਰਸ਼ਨ ਦਿੰਦੇ ਹਨ। ਇਸੇ ਲਈ ਕਿਹਾ ਜਾਂਦਾ ਹੈ ਕਿ ਕਦੇ ਵੀ ਸੱਪ ਨੂੰ ਮਾਰਨਾ ਨਹੀਂ ਚਾਹੀਦਾ। ਗੁੱਗਾ ਜਾਹਰ ਪੀਰ ਜੀ ਦੀ ਸੇਵਾ ਵਿੱਚ ਤਾਂ ਅਨੇਕਾਂ ਹੀ ਨਾਗ ਹਮੇਸ਼ਾ ਮੌਜੂਦ ਰਹਿੰਦੇ ਹਨ। ਇਹ ਵੀ ਮੰਨਿਆ ਜਾਂਦਾ ਹੈ ਕਿ ਕਈ ਜਿੰਨ ਜੋ ਰੂਪ ਬਦਲ ਸਕਦੇ ਨੇ, ਉਹ ਵੀ ਸੱਪ ਦਾ ਰੂਪ ਧਾਰ ਲਿਆ ਕਰਦੇ ਹਨ। ਸੰਗਤ ਜੀ, ਅੰਤ ਵਿੱਚ ਅਸੀਂ ਇਹ ਕਹਿ ਸਕਦੇ ਹਾਂ ਕਿ ਸੱਪ ਇੱਕ ਪਵਿੱਤਰ ਸ਼ਕਤੀ ਦਾ ਪ੍ਰਤੀਕ ਹੈ। ਸਾਧਨਾ ਕਰਨ ਵਾਲਿਆਂ ਨੂੰ ਇਸ ਦਾ ਅਨੁਭਵ ਜ਼ਰੂਰ ਹੁੰਦਾ ਹੈ। ਸੋ ਇਹਨਾਂ ਸੁਪਨਿਆਂ ਤੋਂ ਘਬਰਾਉਣਾ ਨਹੀਂ ਚਾਹੀਦਾ। ਪੀਰਾਂ ਨੂੰ ਮੰਨਣ ਵਾਲਿਆਂ ਨੂੰ ਤਾਂ ਸੱਪ ਨੂੰ ਬਿਲਕੁਲ ਵੀ ਨਹੀਂ ਮਾਰਨਾ ਚਾਹੀਦਾ। ਕਦੇ-ਕਦੇ ਸੁਪਨੇ ਵਿੱਚ ਸੱਪ ਦਾ ਦਿਸਣਾ ਆਮ ਗੱਲ ਹੋ ਸਕਦੀ ਹੈ, ਪਰ ਵਾਰ-ਵਾਰ ਸੱਪ ਦੇ ਦਿਖਾਈ ਦੇਣ ਦਾ ਮਤਲਬ ਹੈ ਕਿ ਕੋਈ ਸ਼ਕਤੀ ਤੁਹਾਡੇ ਨਾਲ ਸੰਪਰਕ ਕਰਨਾ ਚਾਹੁੰਦੀ ਹੈ ਅਤੇ ਤੁਹਾਨੂੰ ਕੁਝ ਦੱਸਣਾ ਚਾਹੁੰਦੀ ਹੈ। ਸੋ ਸੰਗਤ ਜੀ, ਇਹ ਸੀ ਅੱਜ ਦੀ ਵੀਡੀਓ। ਆਸ ਕਰਦੇ ਹਾਂ ਕਿ ਦਿੱਤੀ ਗਈ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇਗੀ ਅਤੇ ਬਹੁਤ ਕੁਝ ਜਾਣਨ ਨੂੰ ਮਿਲਿਆ ਹੋਵੇਗਾ। ਜਾਣ ਤੋਂ ਪਹਿਲਾਂ ਸਾਡਾ ਚੈਨਲ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਕਰ ਦੇਣਾ। ਮਿਲਦੇ ਹਾਂ ਇਸੇ ਤਰ੍ਹਾਂ ਦੀ ਇੱਕ ਹੋਰ ਵੀਡੀਓ ਲੈ ਕੇ। ਤਦ ਤੱਕ ਲਈ ਸਾਡਾ ਸਭ ਦਾ ਅੱਲਾ ਨਿਗਹਿਬਾਨ। ਜੈ ਪੀਰਾਂ ਦੀ।